ਮੁੱਖ ਮੰਤਰੀ ਭਗਵੰਤ ਮਾਨ ਦੇ ਪਰ ਕੁਤਰਨ ਦੀ ਤਿਆਰੀ ਖਿੱਚ ਲਈ ਹੈ। ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਵੱਡੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਕੇਜਰੀਵਾਲ ਦੇ ਵੱਲੋਂ ਭਗਵੰਤ ਮਾਨ ਦੇ ਪਰ ਕੁਤਰਨ ਦੇ ਲਈ ਨਵੀਂ ਖੇਡ ਖੇਡੀ ਗਈ ਹੈ। ਆਖਿਰਕਾਰ ਕੀ ਕੀਤਾ ਜਾ ਰਿਹਾ ਹੈ, ਕਿਸ ਦੀ ਬਦਲੀ ਹੋ ਰਹੀ ਹੈ? ਮੁੱਖ ਮੰਤਰੀ ਦੇ ਨੇੜਲਿਆਂ ਨੂੰ ਮੁੱਖ ਮੰਤਰੀ ਦੇ ਦਫ਼ਤਰ ਚੋਂ ਬਾਹਰ ਕੱਢਿਆ ਜਾ ਰਿਹਾ ਹੈ। ਮੁੱਖ ਮੰਤਰੀ ਨੂੰ ਐਨ ਅਸਰਹੀਣ ਕਰਨ ਦੀਆਂ ਕੋਸ਼ਿਸ਼ਾਂ ਦਾ ਜਿਹੜਾ ਦੌਰ ਆ ਉਹ ਚੱਲ ਪਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਨਹੀਂ, ਇਹ ਗੱਲ ਮੈਂ ਤੁਹਾਨੂੰ ਕਈ ਦਿਨਾਂ ਤੋਂ ਕਹਿੰਦਾ ਆ ਰਿਹਾ। ਅੱਜ ਤਾਜ਼ਾ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਨਾਲ ਤੇ ਮੀਡੀਆ ਰਿਪੋਰਟਾਂ ਦੇ ਨਾਲ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਵੱਡੇ ਤਬਦੀਲੀਆਂ ਹੋਣ ਜਾ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਓਐਸਡੀਜ਼ ਨੂੰ ਹਟਾਇਆ ਜਾ ਰਿਹਾ ਹੈ, ਉਹਨਾਂ ਦੇ ਸਲਾਹਕਾਰਾਂ ਨੂੰ ਹਟਾਇਆ ਜਾ ਰਿਹਾ ਹੈ, ਜਿਹਦੇ 'ਚ ਬਲਤੇਜ ਪੰਨੂ ਵੀ ਸ਼ਾਮਲ ਹੋ ਸਕਦੇ ਹੈ। ਸੁਖਵੀਰ ਤੇ ਰਾਜਵੀਰ ਘੁੰਮਣ ਜਿਹੜੇ ਘਰਾਚੋਂ ਵਾਲੇ ਦੋਨੇ ਓਐਸਡੀਜ਼ ਨੇ, ਉਹ ਵੀ ਹਟਾਏ ਜਾ ਸਕਦੇ ਹੈ। ਇਹ ਚਰਚਾਵਾਂ ਦਾ ਬਾਜ਼ਾਰ ਅੱਜ ਲਗਾਤਾਰ ਗਰਮ ਹੋਇਆ ਪਿਆ ਹੈ। ਲਗਾਤਾਰ ਸੀਨੀਅਰ ਪੱਤਰਕਾਰਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ। ਕੀ ਪੂਰਾ ਮਾਜਰਾ ਇਹ ਵੀ ਦੱਸਦੇ ਹਾਂ। ਉਸ ਤੋਂ ਪਹਿਲਾਂ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੇ ਇਸ ਮਾਮਲੇ ਦੇ ਵਿੱਚ ਨਵਾਂ ਬੰਬ ਕੱਢਿਆ ਹੈ। ਉਹ ਬੰਬ ਕੀ ਆ, ਤੁਹਾਨੂੰ ਦੱਸਦੇ ਹਾਂ। ਮਜੀਠੀਆ ਨੇ ਇੱਕ ਸੋਸ਼ਲ ਮੀਡੀਆ ਤੇ ਹਲਕੀ ਜਿਹੀ ਪੋਸਟ ਪਾਈ ਹੈ, ਜਿਹਦੇ 'ਚ ਮਜੀਠੀਆ ਨੇ ਲਿਖਿਆ ਹੈ, ਸਰਕਾਰ 'ਚ ਆਲ is not well, ਸਭ ਠੀਕ ਨਹੀਂ ਹੈ। ਉਹਨਾਂ ਨੇ ਦੋ ਦੋ ਹੈਰਾਨੀਵਾਚਕ ਚਿੰਨ੍ਹ ਲਾਏ ਹੈ। ਸਰਕਾਰ 'ਚ ਵਾਕਈ ਸਭ ਕੁਝ ਠੀਕ ਨਹੀਂ, ਇਹ ਤਾਂ ਬਹੁਤ ਦਿਨਾਂ ਤੋਂ ਪਹਿਲਾਂ ਹੀ ਪਤਾ ਲੱਗਦਾ ਆ ਰਿਹਾ। ਅਚਾਨਕ ਸਿਹਤ ਵਿਗੜੀ ਦੇ ਬਾਵਜੂਦ ਵੀ ਮੁੱਖ ਮੰਤਰੀ ਨੂੰ ਹਸਪਤਾਲ 'ਚੋਂ ਛੁੱਟੀ ਦਿੱਤੀ ਗਈ ਜਾਂ ਦਵਾਈ ਗਈ, ਅਲੱਗਾ ਗੱਲ ਹੈ। ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ ਝੋਨੇ ਦੀ ਦਾ, ਇਸ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਅੱਜ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ। ਚਰਚਾਵਾਂ ਇਹ ਨੇ, ਨੈਸ਼ਨਲ ਮੀਡੀਆ ਦੇ ਉੱਤੇ ਖਬਰ ਬ੍ਰੇਕ ਕੀਤੀ ਜਾ ਰਹੀ ਹੈ ਲਗਾਤਾਰ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ, ਸਰਕਾਰ ਦੇ ਵਿੱਚ ਵੱਡੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਜਾਣਕਾਰੀ ਦੇ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਦੇ OSD ਅਤੇ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਲਾਹਕਾਰ ਲੱਗੇ ਨੇ, ਉਹ ਹਟਾਏ ਜਾਣਗੇ। ਇਸ ਗੱਲ ਦੀ ਜਿਹੜੀ ਹੈ ਉਹ ਚਰਚਾ ਨੇ ਆਪਣਾ ਪੂਰਾ ਜ਼ੋਰ ਫੜਿਆ ਹੋਇਆ। ਇਸ ਤੋਂ ਪਹਿਲਾਂ ਲਗਾਤਾਰ ਵੱਡੇ ਪੱਧਰ ਤੇ ਤਬਾਦਲੇ ਵੀ ਹੋਏ ਨੇ। ਤਬਾਦਲਿਆਂ ਦੇ ਨਾਲ ਨਾਲ ਲਗਾਤਾਰ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਗੱਲ ਵੀ ਦੇਖਣ ਨੂੰ ਮਿਲੀ ਕਿ ਵੱਡੇ ਪੱਧਰ ਦੇ ਉੱਤੇ ਅਫਸਰ ਵੀ ਬਦਲੇ ਗਏ, ਮੰਤਰੀ ਵੀ ਬਦਲੇ ਗਏ, ਸਾਰਾ ਕੁਝ ਬਦਲਿਆ ਗਿਆ। ਇਹ ਗੱਲ ਅਹਿਮ ਹੁੰਦੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ। ਅੱਜ ਖਬਰ ਆ ਰਹੀ ਹੈ ਕਿ OSD ਸਲਾਹਕਾਰ ਬਦਲੇ ਜਾ ਰਹੇ ਨੇ। ਆਲਾ high command Arvind Kejriwal and company ਇਹ ਗੱਲ ਮੰਨਦੀ ਹੈ ਕਿ ਪੰਜਾਬ ਸਰਕਾਰ ਦੀ ਛਵੀ ਖਰਾਬ ਕਰਨ ਦੇ ਵਿੱਚ ਭਗਵੰਤ ਮਾਨ ਦੇ OSDs ਤੇ ਉਹਨਾਂ ਦੇ ਸਲਾਹਕਾਰ ਦੇ ਵਿੱਚ ਜਿਹੜਾ ਲਾਮ ਲਸ਼ਕਰ ਦੇ ਵਿੱਚ ਲੋਕ ਨੇ, ਉਹਨਾਂ ਨੇ ਖਰਾਬ ਕੀਤੀ ਹੈ। ਇਹ ਰਿਪੋਰਟਾਂ ਉਹਨਾਂ ਕੋਲ ਗਈਆਂ ਨੇ। ਆਲਾ ਹਾਈ ਕਮਾਨ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੋਂ ਬਹੁਤੀ ਖੁਸ਼ ਨਹੀਂ ਹੈ। ਕਰਵੀ ਕੇਜਰੀਵਾਲ ਹੁਣੀ ਭਗਵੰਤ ਮਾਨ ਤੋਂ ਖੁਸ਼ ਨਹੀਂ, ਇਸੇ ਕਰਕੇ ਹੀ ਭਗਵੰਤ ਮਾਨ ਦੇ ਪਰ ਕੁਤਰਨ ਦੀ ਤਿਆਰੀ ਜਿਹੜੀ ਆ ਉਹ ਲਗਾਤਾਰ ਖਿੱਚੀ ਹੋਈ ਹੈ। ਹੁਣ ਸਵਾਲ ਇਹ ਹੈ ਕਿ ਕਿਹਨੂੰ ਕਿਹਨੂੰ ਹਟਾਇਆ ਜਾ ਸਕਦਾ ਹੈ। ਦੋ ਨਾਵਾਂ ਦੀ ਚਰਚਾ ਬੜੇ ਜ਼ੋਰਾਂ ਤੇ ਹੈ ਕਈ ਦਿਨਾਂ ਤੋਂ, ਰਾਜਵੀਰ ਘੁੰਮਣ ਹੁਣਾਂ ਦੀ ਤੇ ਸੁਖਵੀਰ ਹੁਣਾਂ ਦੀ। ਹਾਲਾਂਕਿ ਬਾਅਦ ਚੋਂ ਚੁੱਪ ਹੋ ਗਈ, ਰਾਜਵੀਰ ਘੁੰਮਣ ਐਕਟਿਵ ਦਿਖਾਈ ਦਿੱਤੇ, ਧੂਰੀ ਆਏ, ਧੂਰੀ ਵਾਲੇ ਦਫ਼ਤਰ 'ਚ ਉਹਨਾਂ ਨੇ ਸਾਰਾ ਕੁਝ ਕੀਤਾ। ਫਿਰ ਬਲਤੇਜ ਪੰਨੂ ਵੀ ਮੁੱਖ ਮੰਤਰੀ ਦੀ ਜਿਹੜਾ ਸਲਾਹਕਾਰ ਟੀਮ ਦਾ ਹਿੱਸਾ ਨੇ, ਮੁੱਖ ਮੰਤਰੀ ਦੀ ਟੀਮ ਦਾ ਹਿੱਸਾ ਨੇ, ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਨੇ, ਮੀਡੀਆ ਐਡਵਾਈਜ਼ਰ ਨੇ। ਕੀ ਬਲਤੇਜ ਪੰਨੂ ਨੂੰ ਵੀ ਪਾਸੇ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ? ਕਿਉਂਕਿ ਓਂਕਾਰ ਸਿੰਘ ਨੂੰ ਹਟਾਇਆ ਜਾ ਚੁੱਕਿਆ ਹੈ ਤੇ ਉਸ ਤੋਂ ਪਹਿਲਾਂ ਮਨਜੀਤ ਸਿੰਘ ਹੋਰਾਂ ਨੂੰ ਹਟਾਇਆ ਜਾ ਚੁੱਕਿਆ ਸੀ, ਉਹ ਵੀ ਉਸ ਦੀ ਸੀਗੇ ਜਿਹੜੇ ਕਿ ਮੁੱਖ ਮੰਤਰੀ ਦੇ ਲੋਕ ਸੰਪਰਕ ਵਿਭਾਗ ਦਾ ਕੰਮ ਦੇਖਦੇ ਸੀ, ਕਿ ਉਹਨਾਂ ਉਹ ਵੀ ਹਟਾਏ ਗਏ। ਹੁਣ ਬਲਤੇਜ ਪੰਨੂ ਦੀ ਵੀ ਵਾਰੀ ਹੈ, ਸੁਖਵੀਰ ਦੀ ਵੀ ਵਾਰੀ ਹੈ, ਰਾਜ ਰਾਜਵੀਰ ਘੁੰਮਣ ਦੀ ਵੀ ਵਾਰੀ ਹੈ। ਕੌਣ ਹੋ ਸਕਦਾ ਹੈ ਅਗਲਾ ਨਿਸ਼ਾਨਾ? ਕਿਉਂਕਿ ਹਾਈ ਕਮਾਨ ਨੇ, ਦਿੱਲੀ ਦੇ ਵਿੱਚ ਬੈਠੀ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਫੈਸਲਾ ਕਰ ਲਿਆ ਕਿ ਮੁੱਖ ਮੰਤਰੀ ਦਾ ਦਫ਼ਤਰ ਹੁਣ ਉਹਨਾਂ ਦੇ ਕੰਟਰੋਲ 'ਚ ਰਹੇਗਾ, ਉੱਥੋਂ ਇਹ ਬੰਦੇ ਹਟਾਏ ਜਾਣਗੇ ਤੇ ਨਵੇਂ ਬੰਦੇ ਲਿਆਂਦੇ ਜਾਣਗੇ ਜਿਹੜੇ ਦਿੱਲੀ ਨੂੰ ਪਸੰਦ ਹੋਣਗੇ। ਤੁਹਾਡੀ ਕੀ ਰਾਏ ਹੈ ਇਸ ਮਾਮਲੇ ਦੇ ਵਿੱਚ? ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦਿਓ।